ਜੋ ਸੰਸਾਰਕ ਲੋਕ ਨੇ, ਉਹ ਇੰਨੇ ਕੁ ਜ਼ਿਆਦਾ ਸਵਾਰਥੀ ਨੇ ਕਿ ਜੇ ਤੁਸੀਂ ਕਿਸੇ ਦੇ ਲਈ ਆਪਣੀ ਜਾਨ ਤੱਕ ਵੀ ਦੇ ਦਿਓ, ਤਾਂ ਵੀ ਉਹ ਤੁਹਾਡੇ ਤੋਂ ਖੁਸ਼ ਨਹੀਂ ਹੋ ਸਕਦੇ। ਤੁਸੀਂ ਨਿਰਾਸ਼ ਨਾ ਹੋਵੋ, ਹਮੇਸ਼ਾ ਭਲਾ ਕਰਦੇ ਰਹੋ। ਤੁਸੀਂ ਕਿਸੇ ਨਾਲ ਚੰਗਾ ਕੀਤਾ ਹੈ, ਉਹ ਪਰਮਾਤਮਾ ਦੇਖਦਾ, ਉਸ ਦਾ ਫਲ ਤੁਹਾਨੂੰ ਪਰਮਾਤਮਾ ਦੇਵੇਗਾ। ਤੇ ਜਿਸ ਇਨਸਾਨ ਨੇ ਤੁਹਾਡੇ ਨਾਲ ਬੁਰਾ ਕੀਤਾ ਹੈ, ਉਸ ਇਨਸਾਨ ਨੂੰ ਕੋਈ ਉੱਚਾ ਨੀਵਾਂ ਬੋਲ ਬੋਲਣ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਤੁਹਾਡੇ ਕੀਤੇ ਹੋਏ ਚੰਗੇ ਕਰਮਾਂ ਨੂੰ ਪਰਮਾਤਮਾ ਦੇਖ ਰਿਹਾ ਹੈ, ਤਾਂ ਉਸ ਦੇ ਕੀਤੇ ਹੋਏ ਵੀ ਬੁਰੇ ਕੰਮ ਨੂੰ ਪਰਮਾਤਮਾ ਵੇਖ ਰਿਹਾ। ਤੁਹਾਡੇ ਚੰਗੇ ਕੀਤੇ ਦਾ ਫਲ ਪਰਮਾਤਮਾ ਤੁਹਾਨੂੰ ਦੇਵੇਗਾ ਤੇ ਉਸ ਦੇ ਬੁਰੇ ਕੀਤੇ ਦਾ ਫਲ ਪਰਮਾਤਮਾ ਉਸ ਨੂੰ ਦੇਵੇਗਾ।